ਹੁਣ ਇੱਕ ਬੰਦਾ ਹੈ, ਉਹ ਮਿੱਟੀ 'ਚ ਕੰਮ ਕਰਕੇ ਆਇਆ, ਉਹ ਕਹਿੰਦਾ ਮੈਨੂੰ ਸ਼ਾ- ਸਾਫ਼ ਕਰੋ। ਅਸੀਂ ਉਹਦੇ ਤੇ ਪਾਣੀ ਸੁੱਟਣੇ ਆ, ਉਹਨੂੰ ਸਾਫ਼ ਕਰ ਦਿੰਦੇ ਆ। ਜੇ ਉਹ ਬੰਦਾ ਮਿੱਟੀ 'ਚ ਖੇਡੀ ਜਾਵੇ ਤੇ ਉਹਦੇ ਤੇ ਪਾਣੀ ਤੁਸੀਂ ਸੁੱਟੀ ਜਾਓ, ਕੀ ਉਹ ਸਾਫ਼ ਹੋਏਗਾ? ਹੋ ਹੀ ਨਹੀਂ ਸਕਦਾ। ਇਧਰੋਂ ਮਿੱਟੀ ਲਾ ਰਿਹਾ, ਇਧਰੋਂ ਤੁਸੀਂ ਪਾਣੀ ਸੁੱਟ ਰਹੇ ਹੋ, ਸਾਫ਼ ਨਹੀਂ ਹੋ ਸਕਦਾ। ਪਹਿਲੇ ਤੇ ਉਹਨੂੰ ਸਾਫ਼ ਕਰਨ ਵਾਸਤੇ ਮਿੱਟੀ ਬੰਦ ਕਰਨੀ ਪਏਗੀ, ਫਿਰ ਉਹਦੇ ਤੇ ਪਾਣੀ ਸੁੱਟਣਾ ਪਏਗਾ। ਤੇ ਇੱਥੇ ਮਿੱਟੀ ਕੀ ਹੈ ਲੀਵਰ ਨੂੰ ਠੀਕ ਕਰਨ ਵਾਸਤੇ? ਜਿਹੜਾ ਖਾਣ ਪਾਣ ਹੈ, ਹਲਕੇ ਖਾਣੇ ਤੇ ਆ ਜਾਓ, ਖੱਟੀ ਤਲੀ ਚੀਜ਼ਾਂ ਬੰਦ, ਫਰਾਈਡ ਚੀਜ਼ਾਂ ਬੰਦ, ਚਿਕਣੀ ਚੋਪੜੀ ਚੀਜ਼ਾਂ ਬੰਦ। ਪਹਿਲੀ ਹੈ ਭੂਮੀ ਆਮਲਾ, ਦੂਜੀ ਹੈ ਕੁਟਕੀ, ਤੀਜੀ ਹੈ ਕਾਲਮੇਘ। ਇਹ ਤਿੰਨੋਂ ਜੜੀ ਬੂਟੀਆਂ ਜੇ ਤੁਸੀਂ ਇਹਦੀ ਠੀਕ ਵਰਤੋਂ ਕਰ ਲੋਗੇ, ਲੀਵਰ ਫੈਟੀ ਨਹੀਂ ਹੋਏਗਾ। ਕਿਸੇ ਦਾ ਹੋ ਗਿਆ ਹੈ ਤੇ ਉਹ ਠੀਕ ਹੋਏਗਾ। ਖੀਰਾ ਹੈ, ਟਮਾਟਰ ਹੈ, ਕਕੜੀ ਹੈ, ਫਰੂਟ ਹੈ, ਸੈਲਡ ਹੈ, ਆਪਣੀ ਡਾਈਟ ਵਿੱਚ ਵਧਾ ਦਿਓ। ਉਹ ਚੀਜ਼ਾਂ ਲੈਣੀ ਸ਼ੁਰੂ ਕਰੋ ਜਿਹੜੀ ਛੇਤੀ ਪਚਦੀਆਂ, ਮੂੰਗੀ ਦੀ ਦਾਲ ਹੈ, ਖਿਚੜੀ ਹੈ, ਦਲੀਆ ਹੈ, ਐਵੇਂ ਦੀ ਚੀਜ਼ਾਂ ਲਓ ਥੋੜਾ ਟਾਈਮ। ਕੱਲਾ ਭੂਮੀ ਆਮਲਾ ਵੀ ਯੂਜ਼ ਕਰ ਲੋਗੇ ਨਾ, ਉਹ ਵੀ ਰਾਮਬਾਣ ਹੈ ਇਹਦੇ 'ਚ। ਉਹ ਦੇਖਣੀਆਂ ਹੁੰਦੀਆਂ ਹੈ, ਇੱਕ ਤੇ ਬਿਲੀਰੂਬਿਨ ਵੀ ਪੀਲੀਆ ਤੇ ਨਹੀਂ ਹੋ ਰਿਹਾ। ਇੱਕ ਉਹਦੇ ਚ ਹੁੰਦਾ ਹੈ S G O T, S G P T। ਇਹ ਦੋਨੋਂ ਐਂਜ਼ਾਈਮਸ ਹੈ ਲੀਵਰ ਦੇ। ਇਹ ਐਂਜ਼ਾਈਮਸ ਪਹਿਲੇ ਸ- ਦੱਸ ਦਿੰਦੇ ਆ ਸਾਨੂੰ ਵੀ ਤੁਹਾਡਾ ਲੀਵਰ ਖਰਾਬ ਵਾਲੇ ਪਾਸੇ ਤੁਰ ਰਿਹਾ। ਮੰਨ ਲਓ ਇਹਦੀ ਨਾਰਮਲ ਰੇਂਜ ਹੈ ਚਾਲੀ, ਤੁਹਾਡਾ ਪੰਜਾਹ ਆ ਗਿਆ, ਇਹ ਤੁਰ ਪਿਆ ਤੁਹਾਡਾ ਲੀਵਰ ਖਰਾਬ ਹੋਣ ਵਾਸਤੇ। ਪਰ ਕਿਉਂਕਿ ਅਸੀਂ ਡਾਕਟਰ ਨਾ ਵੈਦ ਹਾਂ, ਸਾਨੂੰ ਪਤਾ ਹੈ ਕਈ ਵਾਰੀ ਮਰੀਜ਼ਾਂ ਦਾ O T P T ਵੱਧਦਾ ਵੀ ਨਹੀਂ ਹੈ, ਪਰ ਲੀਵਰ ਖਰਾਬ ਹੋ ਰਿਹਾ ਹੁੰਦਾ ਹੈ। ਅਲਟਰਾਸਾਊਂਡ ਤੋਂ ਪਤਾ ਲੱਗਦਾ ਹੈ, ਖੂਨ ਦੀ ਜਾਂਚ ਕਰਾਓ, ਲੀਵਰ ਟੈਸਟ ਕਰਾਓ, ਉਹਦੇ ਚ ਨਾਰਮਲ ਹੁੰਦਾ ਹੈ, ਪਰ ਖਰਾਬ ਹੋ ਰਿਹਾ ਹੁੰਦਾ ਹੈ।
ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਪੰਜਾਬ ਦੇ ਵਿੱਚ ਫੈਟੀ ਲੀਵਰ ਦੀ ਸਮੱਸਿਆ ਬਹੁਤ ਜ਼ਿਆਦਾ ਵੱਧ ਰਹੀ ਹੈ ਤੇ ਹਰ ਇੱਕ ਦੂਜਾ ਇਨਸਾਨ ਜਿਹੜਾ ਆ ਇਸ ਬਿਮਾਰੀ ਦੇ ਨਾਲ ਜੂਝਦਾ ਜਾ ਰਿਹਾ ਆ। ਅੱਜ ਅਸੀਂ ਇਸੇ ਬਾਰੇ ਹੀ ਗੱਲਬਾਤ ਕਰਾਂਗੇ ਕਿ ਫੈਟੀ ਲੀਵਰ ਕੀ ਹੈ, ਕਿਵੇਂ ਇਸ ਨੂੰ ਠੀਕ ਕੀਤਾ ਜਾ ਸਕਦਾ ਹੈ, ਤੇ ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਮੌਜੂਦ ਨੇ ਵੈਦ ਵਿਵੇਕ ਅਹੂਜਾ ਜੀ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ ਸਰ, ਸਭ ਤੋਂ ਪਹਿਲਾਂ ਇਹੀ ਜਾਨਣਾ ਚਾਹਾਂਗੇ ਕਿ ਫੈਟੀ ਲੀਵਰ ਹੁੰਦਾ ਕੀ ਹੈ?
ਫੈਟੀ ਲੀਵਰ ਨਾਮ ਆਪਣੇ ਆਪ ਦੱਸਦਾ ਹੈ ਕਿ ਫੈਟ ਜਮਾ ਹੋ ਗਿਆ ਲੀਵਰ ਵਿੱਚ। ਉਹ ਲੀਵਰ ਦੇ ਅੰਦਰ ਨਹੀਂ ਜਮਾ ਹੁੰਦਾ ਫੈਟ। ਲੀਵਰ ਦੇ ਜਿਹੜੇ ਛੋਟੇ ਛੋਟੇ ਸੈੱਲ ਹੈ, ਸੈੱਲ ਦੇ ਨਾਲ ਲੀਵਰ ਬਣਿਆ ਹੈ, ਉਹ ਸੈੱਲ ਦੇ ਅੰਦਰ ਫੈਟ ਜਮਾ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਸਾਡੇ ਲੀਵਰ ਦਾ ਸੈੱਲ ਹੈ ਇੰਨਾ ਵੱਡਾ, ਉਹਦੇ 'ਚ ਥੋੜਾ ਫੈਟ ਜਮਾ ਹੋਇਆ, ਉਸ ਤੋਂ ਵੱਧ ਜਮਾ ਹੋਇਆ, ਉਸ ਤੋਂ ਵੱਧ ਜਮਾ ਹੋਇਆ। ਜਿੱਦਾਂ ਜਿੱਦਾਂ ਫੈਟ ਜਮਾ ਹੁੰਦਾ ਜਾਏਗਾ, ਲੀਵਰ ਆਪਣਾ ਕੰਮ ਕਰਨਾ ਛੱਡਦਾ ਜਾਏਗਾ। ਕੰਮ ਕੀ ਕਰਦਾ ਹੈ? ਕੰਮ ਕਰਦਾ ਹੈ ਭੋਜਨ ਨੂੰ ਪਚਾਉਣ ਦਾ ਕੰਮ ਕਰਦਾ ਹੈ, ਖੂਨ ਬਣਾਉਣ ਦਾ ਕੰਮ ਕਰਦਾ ਹੈ, ਬੋਡੀ ਨੂੰ ਡੀਟੌਕਸੀਫਾਈ ਕਰਨ ਦਾ ਕੰਮ ਕਰਦਾ ਹੈ। ਇਹ ਸਾਰੇ ਕੰਮ ਛੱਡੀ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ, ਇਹ ਨਾ ਇੱਕ ਗਿਫਟ ਦਿੱਤੀ ਹੋਈ ਡਿਜ਼ੀਜ਼ ਹੈ। ਤੁਸੀਂ ਅਲਟਰਾਸਾਊਂਡ ਕਰਾਉਣ ਜਾਂਦੇ ਹੋ, ਢਿੱਡ ਪੀੜ ਹੋਇਆ ਹੈ, ਤੁਹਾਨੂੰ ਪਤਾ ਲੱਗਦਾ ਤੁਹਾਡੇ ਕਿਡਨੀ 'ਚ ਪੱਥਰੀ ਪਈ ਹੈ ਤੇ ਫੈਟੀ ਲੀਵਰ ਪਿਆ ਹੈ। ਲੋਕਾਂ ਨੂੰ ਸਿੰਪਟਮ ਦਾ ਹੀ ਨਹੀਂ ਪਤਾ ਲੱਗਦਾ ਵੀ ਕੀ ਕੀ ਸਿੰਪਟਮ ਆ ਗਏ ਤੇ ਸਾਨੂੰ ਇਹ ਫੈਟੀ ਲੀਵਰ ਤੇ ਨਹੀਂ ਹੋ ਗਿਆ।
ਅਗਰ ਤੁਹਾਨੂੰ ਖਾਣਾ ਖਾਂਦੇ ਵਕਤ ਖਾਣਾ ਪਚਦਾ ਨਹੀਂ ਹੈ, ਗੈਸ ਬਣਦੀ ਹੈ, ਕਬਜ਼ ਰਹਿੰਦੀ ਹੈ, ਢਿੱਡ 'ਚ ਭਾਰੀਪਣ ਰਹਿੰਦਾ ਹੈ, ਐਵੇਂ ਲੱਗਦਾ ਹੈ ਕਿ ਮੇਰਾ ਖਾਣਾ ਇੱਥੇ ਰੁਕ ਗਿਆ, ਮੈਂ ਸਵੇਰੇ ਨਾਸ਼ਤਾ ਕੀਤਾ ਸੀ, ਦੁਪਹਿਰ ਦੀ ਰੋਟੀ ਖਾਣ ਦਾ ਮਨ ਨਹੀਂ ਹੈ, ਖੱਟਾ ਪਾਣੀ ਮੂੰਹ 'ਚ ਆ ਰਿਹਾ ਹੈ, ਪੇਟ ਅਫਾਰਾ ਮਾਰ ਜਾਂਦਾ ਹੈ, ਹੋ ਸਕਦਾ ਹੈ ਤੁਸੀਂ ਫੈਟੀ ਲੀਵਰ ਵਾਲੇ ਪਾਸੇ ਜਾ ਰਹੇ ਹੋ। ਜਦੋਂ ਤੁਹਾਨੂੰ ਇਹ ਪਤਾ ਲੱਗ ਗਿਆ ਵੀ ਇਹ ਪ੍ਰੋਬਲਮ ਆ ਰਹੀ ਹੈ, ਇਹਨੂੰ ਠੀਕ ਨਹੀਂ ਕਰੋਗੇ ਤੇ ਪਹਿਲੇ ਸੈੱਲ ਵਿੱਚ, ਜਿਹੜਾ ਲੀਵਰ ਦਾ ਸੈੱਲ ਹੈ, ਉਹਦੇ 'ਚ ਥੋੜਾ ਜਿਹਾ ਫੈਟ ਜਮ੍ਹਾਂ ਹੋਏਗਾ। ਇਹਨੂੰ ਇਗਨੋਰ ਕਰ ਦੋਗੇ, ਥੋੜਾ ਹੋਰ ਫੈਟ ਜਮ੍ਹਾਂ ਹੋਣਾ ਸ਼ੁਰੂ ਹੋ ਜਾਏਗਾ। ਫਿਰ ਮਰੀਜ਼ ਕਹਿੰਦਾ ਮੈਨੂੰ ਭੁੱਖ ਹੀ ਨਹੀਂ ਲੱਗਦੀ ਜੀ। ਫਿਰ ਹੋਰ ਫੈਟ ਜਮ੍ਹਾਂ ਹੋਣਾ ਲੱਗ ਜਾਏਗਾ, ਫੈਟੀ ਲੀਵਰ ਗ੍ਰੇਡ ਤਿੰਨ ਹੋ ਜਾਏਗਾ, ਮਰੀਜ਼ ਨੂੰ ਕਬਜ਼ ਰਹਿਣ ਲੱਗ ਗਈ, ਭੁੱਖ ਬੰਦ ਹੋ ਗਈ, ਪੀਲੀਆ ਹੋਣਾ ਸ਼ੁਰੂ ਹੋ ਗਿਆ, ਇਹ ਅਗਲੀ ਸਟੇਜ ਆ ਜਾਂਦੀ ਹੈ। ਫਿਰ ਹੋਰ ਲੀਵਰ ਖਰਾਬ ਹੋਣ ਲੱਗ ਜਾਏਗਾ ਤੇ ਤੁਸੀਂ ਫੋਟੋਆਂ ਦੇਖੀਆਂ ਹੋਣੀਆਂ, ਲੀਵਰ ਵਿੱਚ ਫੋੜੇ ਦਿਖਾਉਂਦੇ ਆ, ਉਹ ਸਿਰੋਸਿਸ ਆਫ ਲੀਵਰ ਹੋ ਗਿਆ, ਲੀਵਰ ਬਿਲਕੁਲ ਖਰਾਬ ਹੋ ਗਿਆ। ਫਿਰ ਢਿੱਡ 'ਚ ਪਾਣੀ ਇਕੱਠਾ ਹੋਣਾ ਸ਼ੁਰੂ ਹੋ ਜਾਏਗਾ। ਇਹ ਸਾਰੀ ਬਿਮਾਰੀਆਂ ਸਟੈਪ ਬਾਈ ਸਟੈਪ ਚੱਲਦੀਆਂ ਇੱਕ ਇੱਕ ਕਰਕੇ। ਪਹਿਲੇ ਗੈਸ ਬਣੇਗੀ, ਖੱਟੇ ਡਕਾਰ ਆਣਗੇ, ਭੋਜਨ ਨਹੀਂ ਪਚੇਗਾ, ਮੂੰਹ 'ਚ ਅਫਾਰਾ, ਢਿੱਡ 'ਚ ਅਫਾਰਾ ਬਣੇਗਾ, ਮੂੰਹ 'ਚ ਖੱਟਾ ਪਾਣੀ ਆਏਗਾ, ਡਾਈਜੈਸ਼ਨ ਨਹੀਂ ਹੋਈ, ਸਮਝੋ ਤੁਹਾਨੂੰ ਫੈਟੀ ਲਿਵਰ ਦਾ ਸੱਦਾ ਆ ਗਿਆ ਤੇ ਇਹਨੂੰ ਹੁਣੇ ਘਰੇ ਹੀ ਠੀਕ ਕਰ ਲਓ। ਇਸ ਸਟੇਜ ਤੇ ਤੁਸੀਂ ਠੀਕ ਕਰ ਲਓਗੇ ਠੀਕ ਹੈ, ਨਹੀਂ ਤੇ ਫਿਰ ਤੁਹਾਨੂੰ ਜੜੀ ਬੂਟੀਆਂ ਦਾ ਸਹਾਰਾ ਲੈਣਾ ਪਏਗਾ।
ਜੀ, ਜਿਵੇਂ ਸਰ ਤੁਸੀਂ ਗੱਲ ਕੀਤੀ ਹੈ ਕਿ ਇਹਨੂੰ ਘਰੇ ਹੀ ਠੀਕ ਕਰ ਲਓ, ਕੀ ਇਹਨੂੰ ਘਰੇ ਵੀ ਠੀਕ ਕੀਤਾ ਜਾ ਸਕਦਾ ਹੈ?
ਬਿਲਕੁਲ ਕੀਤਾ ਜਾ ਸਕਦਾ ਹੈ। ਜਿਨ ਕਾਰਨਾਂ ਤੋਂ ਬਣਿਆ ਉਹ ਪਹਿਲੇ ਤੇ ਕਾਰਨ ਬੰਦ ਕਰੋ, ਫਿਰ ਉਹ ਚੀਜ਼ਾਂ ਐਡ ਕਰੋ ਜਿਹਦੇ ਕਰਕੇ ਠੀਕ ਹੁੰਦਾ ਹੈ। ਹੁਣ ਇੱਕ ਬੰਦਾ ਹੈ, ਉਹ ਕਹਿੰਦਾ ਜੀ ਉਹ ਮਿੱਟੀ 'ਚ ਕੰਮ ਕਰਕੇ ਆਇਆ, ਉਹ ਕਹਿੰਦਾ ਮੈਨੂੰ ਸਾਫ਼ ਕਰੋ, ਅਸੀਂ ਉਹਦੇ ਤੇ ਪਾਣੀ ਸੁੱਟਣੇ ਆ, ਉਹਨੂੰ ਸਾਫ਼ ਕਰ ਦਿੰਦੇ ਆ। ਜੇ ਉਹ ਬੰਦਾ ਮਿੱਟੀ 'ਚ ਖੇਡੀ ਜਾਵੇ ਤੇ ਉਹਦੇ ਤੇ ਪਾਣੀ ਤੁਸੀਂ ਸੁੱਟੀ ਜਾਓ, ਕੀ ਉਹ ਸਾਫ਼ ਹੋਏਗਾ? ਹੋ ਹੀ ਨਹੀਂ ਸਕਦਾ। ਇਧਰੋਂ ਮਿੱਟੀ ਲਾ ਰਿਹਾ, ਇਧਰੋਂ ਤੁਸੀਂ ਪਾਣੀ ਸੁੱਟ ਰਹੇ ਹੋ, ਸਾਫ਼ ਨਹੀਂ ਹੋ ਸਕਦਾ। ਪਹਿਲੇ ਤੇ ਉਹਨੂੰ ਸਾਫ਼ ਕਰਨ ਵਾਸਤੇ ਮਿੱਟੀ ਬੰਦ ਕਰਨੀ ਪਏਗੀ, ਫਿਰ ਉਹਦੇ ਤੇ ਪਾਣੀ ਸੁੱਟਣਾ ਪਏਗਾ। ਤੇ ਇੱਥੇ ਮਿੱਟੀ ਕੀ ਹੈ ਲੀਵਰ ਨੂੰ ਠੀਕ ਕਰਨ ਵਾਸਤੇ? ਜਿਹੜਾ ਖਾਣ ਪਾਣ ਹੈ, ਹਲਕੇ ਖਾਣੇ ਤੇ ਆ ਜਾਓ, ਖੱਟੀ ਤਲੀ ਚੀਜ਼ਾਂ ਬੰਦ, ਫਰਾਈਡ ਚੀਜ਼ਾਂ ਬੰਦ, ਚਿਕਣੀ ਚੋਪੜੀ ਚੀਜ਼ਾਂ ਬੰਦ, ਅਗਰ ਕੋਈ ਐਲਕੋਹਲ ਲੈਂਦਾ ਹੈ ਐਲਕੋਹਲ ਬੰਦ ਜਾਂ ਉਹਨੂੰ ਘਟਾ ਦਿਓ ਹੌਲੀ ਹੌਲੀ। ਨੌਨ ਵੈਜ ਐਸਾ ਖਾਣਾ ਜਿਹੜਾ ਪਚਣ ਵਿੱਚ ਟਾਈਮ ਲਾਉਂਦਾ ਉਹ ਬੰਦ, ਦੁੱਧ ਬੰਦ, ਮੈਦਾ ਬੰਦ, ਸਫੇਦ ਨਮਕ ਬੰਦ। ਇਹ ਤਿੰਨੋਂ ਤੇ ਜ਼ਹਿਰ ਹੈ, ਸਫੇਦ ਨਮਕ, ਮੈਦਾ ਤੇ ਦੁੱਧ, ਇਹ ਤਿੰਨੋਂ ਜ਼ਹਿਰ ਹੈ, ਇਹਨਾਂ ਨੂੰ ਬਾਹਰ ਕੱਢ ਦਿਓ। ਇਹ ਚੀਜ਼ਾਂ ਬੰਦ ਕਰ ਦਿਓ, ਪਹਿਲੇ ਤੇ ਚੀਜ਼ਾਂ ਬੰਦ ਕਰੋ। ਹੁਣ ਠੀਕ ਕਿੱਦਾਂ ਕਰਨਾ ਹੈ? ਉਹ ਚੀਜ਼ਾਂ ਲਓ ਜਿਹੜੀ ਲੀਵਰ ਨੂੰ ਠੀਕ ਕਰਦੀਆਂ। ਸਭ ਤੋਂ ਪਹਿਲੇ ਫਾਈਬਰ ਡਾਈਟ ਵਧਾਓ, ਖੀਰਾ ਹੈ, ਟਮਾਟਰ ਹੈ, ਕਕੜੀ ਹੈ, ਫਰੂਟ ਹੈ, ਸੈਲਡ ਹੈ, ਆਪਣੀ ਡਾਈਟ ਵਿੱਚ ਵਧਾ ਦਿਓ। ਉਹ ਚੀਜ਼ਾਂ ਲੈਣੀ ਸ਼ੁਰੂ ਕਰੋ ਜਿਹੜੀ ਛੇਤੀ ਪਚਦੀਆਂ, ਮੂੰਗੀ ਦੀ ਦਾਲ ਹੈ, ਖਿਚੜੀ ਹੈ, ਦਲੀਆ ਹੈ, ਐਵੇਂ ਦੀ ਚੀਜ਼ਾਂ ਲਓ ਥੋੜਾ ਟਾਈਮ। ਫਿਰ ਆਪਣੀ ਰੂਟੀਨ ਲਾਈਫ ਵਿੱਚ ਆ ਜਾਓ। ਬਾਹਰ ਦਾ ਖਾਣ ਪੀਣ ਬੰਦ ਕਰ ਦਿਓ। ਜਿੱਦਾਂ ਅਸੀਂ ਕਹਿੰਦੇ ਆ ਸਮੋਸੇ ਖਾਣੇ ਹੈ, ਪਕੌੜੇ ਖਾਣੇ ਹੈ, ਚਟਪਟੀ ਚੀਜ਼ਾਂ ਖਾਣੀਆਂ ਹੈ, ਉਹ ਬੰਦ ਕਰ ਦਿਓ। ਲੀਵਰ ਠੀਕ ਹੋਣ ਜਾਣਾ ਚਾਹੀਦਾ। ਲੀਵਰ ਦੋ ਕਾਰਨ ਨਾਲ ਖਰਾਬ ਹੁੰਦਾ ਹੈ।
ਜੀ।
ਇੱਕ ਕਾਰਨ ਹੈ ਜਿਹੜੇ ਬੰਦੇ ਨੌਨ ਵੈਜ ਤੇ ਐਲਕੋਹਲ ਜ਼ਿਆਦਾ ਲੈਂਦੇ ਆ, ਉਹਨੂੰ ਕਹਿੰਦੇ ਆ alcoholic fatty liver disease. Alcohol ਪੀਣ ਕਰਕੇ, ਦਾਰੂ ਸ਼ਰਾਬ ਪੀਣ ਕਰਕੇ ਲੀਵਰ ਖਰਾਬ ਹੋ ਗਿਆ। ਇੱਕ ਹੁੰਦਾ ਹੈ non alcoholic fatty liver disease, ਜਿਹੜੇ ਬੰਦੇ ਨਸ਼ਾ ਵੀ ਨਹੀਂ ਕਰਦੇ, ਦਾਰੂ ਵੀ ਨਹੀਂ ਪੀਂਦੇ, ਕੋਈ ਹੋਰ ਇਦਾਂ ਦਾ ਨਹੀਂ ਹੈ, ਉਹਨਾਂ ਦਾ ਵੀ ਲੀਵਰ ਖਰਾਬ ਹੋ ਗਿਆ। ਦੋਵਾਂ ਵਿੱਚ ਹੀ ਠੀਕ ਕਰਨ ਦਾ ਇਹ ਤਰੀਕਾ ਹੈ। ਇਹਦੇ ਨਾਲ ਕਾਬੂ ਕਰ ਲਓ, ਠੀਕ ਹੈ। ਨਹੀਂ ਕਾਬੂ ਆਂਦਾ, ਫਿਰ ਆਂਦੀ ਹੈ ਗੱਲ ਜੜੀ ਬੂਟੀਆਂ ਦੀ।
ਜੀ।
ਜੜੀ ਬੂਟੀਆਂ 'ਚ ਅਸੀਂ ਜਿਹੜੀ ਜੜੀ ਬੂਟੀ ਕਹਿੰਦੇ ਆ, ਉਹਦੇ 'ਚ ਆਂਵਲਾ ਹੈ। ਸਭ ਤੋਂ ਵਧੀਆ ਜਿਹੜੀ ਦਵਾਈ ਹੈ ਭੂਮੀ ਆਂਵਲਾ ਹੈ। ਭੂਮੀ ਆਂਵਲਾ ਸਰਚ ਕਰੋ, ਤੁਹਾਨੂੰ ਪਤਾ ਲੱਗੇਗਾ। ਅੱਛਾ, ਇਹ ਤੇ ਲੀਵਰ ਕਿਸੇ ਨੂੰ ਟਰਾਂਸਪਲਾਂਟ ਵਾਸਤੇ ਵੀ ਕਹਿਤਾ, ਉਹਨੂੰ ਵੀ ਮੋੜਾ ਦੇ ਦਿੰਦਾ। ਆਂਵਲਾ, ਭੂਮੀ ਆਂਵਲਾ, ਫਿਰ ਘ੍ਰਿਤ ਕੁਮਾਰੀ। ਘ੍ਰਿਤ ਕੁਮਾਰੀ ਕਹਿੰਦੇ ਆ ਆਪਾਂ ਗਵਾਰ ਪੱਠੇ ਨੂੰ, ਜਿਹੜਾ ਐਲੋਵੀਰਾ ਲੱਗਦੀ ਹੈ ਉਹ। ਫਿਰ ਗਿਲੋਏ, ਆਮ ਘਰਾਂ 'ਚ ਲੱਗੀ ਹੋਈ ਹੈ ਗਿਲੋਏ, ਠੀਕ। ਫਿਰ ਕੁਟਕੀ ਤੇ ਕਾਲਮੇਘ, ਇਹ ਦੋ ਹੋਰ ਜੜੀ ਬੂਟੀਆਂ। ਤਿੰਨ ਜੜੀ ਬੂਟੀਆਂ ਇਹਦੇ 'ਚ ਐਸੀ ਦਸੀਆਂ ਮੈਂ ਜਿਹੜੀ ਲੀਵਰ ਵਾਸਤੇ ਰਾਮਬਾਣ ਹੈ। ਪਹਿਲੀ ਹੈ ਭੂਮੀ ਆਮਲਾ, ਦੂਜੀ ਹੈ ਕੁਟਕੀ, ਤੀਜੀ ਹੈ ਕਾਲਮੇਘ। ਇਹ ਤਿੰਨੋਂ ਜੜੀ ਬੂਟੀਆਂ ਜੇ ਤੁਸੀਂ ਇਹਦੀ ਠੀਕ ਵਰਤੋਂ ਕਰ ਲੋਗੇ, ਲੀਵਰ ਫੈਟੀ ਨਹੀਂ ਹੋਏਗਾ। ਕਿਸੇ ਦਾ ਹੋ ਗਿਆ ਹੈ ਤੇ ਉਹ ਠੀਕ ਹੋਏਗਾ। ਕੋਈ ਕਹਿੰਦਾ ਵੀ ਮੈਂ ਤੇ ਕਿੱਦਾਂ ਵਰਤੋਂ ਕਰਨੀ ਹੈ ਜੀ? ਸਾਰੀ ਚੀਜ਼ਾਂ ਦਾ ਬਰਾਬਰ ਮਾਤਰਾ ਵਿੱਚ ਪਾਊਡਰ ਲੈ ਲਓ। ਸਾਰੀ ਚੀਜ਼ਾਂ ਪੰਜਾਹ ਪੰਜਾਹ ਗ੍ਰਾਮ ਲੈ ਲਓ ਜਿਹੜੀ ਦੱਸੀ, ਉਹਨਾਂ ਨੂੰ ਰੱਖ ਕੇ ਕੁੱਟ ਕੇ ਪਾਊਡਰ ਬਣਾ ਲਓ। ਇਸ ਪਾਊਡਰ ਦਾ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਲਓ। ਦੂਜਾ ਤਰੀਕਾ ਕੀ ਹੈ? ਸਾਰਿਆਂ ਦਾ ਪਾਊਡਰ ਬਣਾ ਲਿਆ, ਇੱਕ ਲੀਟਰ ਪਾਣੀ 'ਚ ਦੋ ਚਮਚ ਪਾ ਦਿਓ, ਇਹਨੂੰ ਉਬਾਲ ਲਓ ਚੰਗੀ ਤਰ੍ਹਾਂ। ਜਦੋਂ ਪਾਣੀ ਚੌਥਾ ਹਿੱਸਾ ਰਹਿ ਜੇ, ਢਾਈ ਸੌ ਐਮ ਐਲ ਰਹਿ ਜੇ, ਇਹ ਪਾਣੀ ਨੂੰ ਪੀ ਲਓ। ਇਹਦਾ ਹੋਰ ਸੌਖਾ ਜੋ ਕੰਮ ਕੀਤਾ ਸੀ ਅਸੀਂ, ਇਹਦੀ ਹੀ ਗੋਲੀ ਬਣਾਤੀ, ਇਹਦਾ ਹੀ ਉਹ ਪਾਣੀ ਬਣਾਤਾ। ਦੋ ਚਮਚ ਪਾਣੀ ਪੀ ਲਓ, ਦੋ ਗੋਲੀਆਂ ਖਾ ਲਓ, ਫੈਟੀ ਲੀਵਰ ਠੀਕ। ਗ੍ਰੇਡ ਦੇ ਉੱਤੇ ਡਿਪੈਂਡ ਕਰਦਾ ਹੈ। ਫੈਟੀ ਲੀਵਰ ਗ੍ਰੇਡ ਇੱਕ ਹੈ, ਇੱਕ ਤੋਂ ਦੋ ਮਹੀਨੇ 'ਚ ਠੀਕ ਹੋ ਜਾਂਦਾ ਪਾਊਡਰ ਲੈਣ ਨਾਲ। ਦੋ ਹੈ, ਤਿੰਨ ਤੋਂ ਚਾਰ ਮਹੀਨੇ ਲੱਗਣਗੇ। ਤਿੰਨ ਹੈ, ਛੇ ਤੋਂ ਅੱਠ ਮਹੀਨੇ ਲੱਗਣਗੇ। ਸਿਰੋਸਿਸ ਆਫ ਲੀਵਰ ਹੈ, ਇੱਕ ਸਾਲ ਲੱਗੇਗਾ। ਕਿਹੜੀ ਪੋਜੀਸ਼ਨ ਤੇ ਖੜੇ ਹੋ ਤੇ ਇਹ ਜੜੀ ਬੂਟੀਆਂ ਦਾ ਯੂਜ਼ ਕਰੋਗੇ, ਤੁਹਾਡੀ ਬੋਡੀ ਡਿਟੌਕਸੀਫਾਈ ਹੋ ਜਾਏਗੀ, ਲੀਵਰ ਹੈਲਦੀ ਹੋ ਜਾਏਗਾ। ਜਦੋਂ ਤੁਹਾਡਾ ਲੀਵਰ ਹੈਲਦੀ ਹੋ ਗਿਆ, ਲੀਵਰ ਤੋਂ ਹੀ ਇਮਿਊਨਿਟੀ ਬਣਨੀ ਹੈ, ਸਰੀਰ ਨੂੰ ਤਾਕਤ ਮਿਲੇਗੀ, ਇਮਿਊਨਿਟੀ ਬਣੇਗੀ, ਖੂਨ ਸਾਫ਼ ਬਣੇਗਾ, ਖੂਨ ਸਾਫ਼ ਹੋਏਗਾ, ਸਾਰੇ ਸਰੀਰ ਵਿੱਚੋਂ ਵੇਸਟ ਬਾਹਰ ਨਿਕਲ ਜਾਏਗਾ। ਕੋਈ ਗਲਤ ਖਾਦਾ ਪੀਤਾ ਉਹਦੇ ਕਰਕੇ ਪੋਇਜ਼ਨਿੰਗ ਹੋ ਰਹੀ ਹੈ, ਫੂਡ ਪੋਇਜ਼ਨਿੰਗ ਕਹਿੰਦੇ ਆ, ਉਹ ਠੀਕ ਹੋਏਗੀ, ਖੱਟੇ ਡਕਾਰ ਨਹੀਂ ਆਣਗੇ, ਗੈਸ ਨਹੀਂ ਬਣੇਗੀ, ਢਿੱਡ ਠੀਕ, ਸਾਰੀ ਚੀਜ਼ਾਂ ਠੀਕ।
ਜੀ ਸਰ, ਜਿਵੇਂ ਤੁਸੀਂ ਗੱਲ ਕੀਤੀ ਕਿ ਭੂਮੀ ਆਮਲਾ ਜਿਹੜਾ ਹੈਗਾ ਉਹਦੀ ਵਰਤੋਂ ਕਰਨੀ ਚਾਹੀਦੀ ਹੈ, ਸਰ ਇਹ ਕਿਹੜੇ ਟਾਈਮ ਵਰਤੋਂ ਕਰਨੀ ਚਾਹੀਦੀ ਹੈ ਜੀ?
ਦੇਖੋ, ਜਿਹੜਾ ਇਹ ਪਾਊਡਰ ਹੈ, ਕੱਲਾ ਭੂਮੀ ਆਮਲਾ ਵੀ ਯੂਜ਼ ਕਰ ਲੋਗੇ ਨਾ, ਉਹ ਵੀ ਰਾਮਬਾਣ ਹੈ ਇਹਦੇ 'ਚ।
ਹੋਰ ਕੋਈ ਵੀ ਚੀਜ਼ ਨਾ ਪਾਓ ਭਾਵੇਂ। ਇਹਦਾ ਪਾਊਡਰ ਸਵੇਰੇ ਤੇ ਸ਼ਾਮ ਅੱਧੀ ਅੱਧੀ ਚਮਚ ਲੈਣਾ ਸ਼ੁਰੂ ਕਰ ਦਿਓ।
ਜੀ ਸਰ, ਇੱਕ ਗੱਲ ਹੁੰਦੀ ਹੈ ਕਿ ਜਿਵੇਂ ਕਈ ਵਾਰੀ ਕੀ ਹੁੰਦਾ, ਕਈ ਲੋਕ ਇਹ ਕਹਿ ਦਿੰਦੇ ਹੈਗੇ ਕਿ ਜਿਵੇਂ ਬੱਚੇ ਹੈਗੇ ਆ, ਉਹ ਇਹਨਾਂ ਚੀਜ਼ਾਂ ਦੀ ਵਰਤੋਂ ਨਹੀਂ ਕਰਦੇ ਕਿਉਂਕਿ ਇਹਨਾਂ ਦਾ ਟੇਸਟ ਜਿਹੜਾ ਹੈ ਵਧੀਆ ਨਹੀਂ ਆਉਂਦਾ। ਬੱਚੇ ਵੀ ਕੀ ਜਿਹੜਾ ਹੈ ਇਸ ਦਾ ਵਰਤੋਂ ਕਰ ਸਕਦੇ ਜਾਂ ਬੱਚਿਆਂ ਲਈ ਕੋਈ ਹੋਰ ਵੀ ਜੜੀ ਬੂਟੀ ਆਉਂਦੀ ਹੈ?
ਦੇਖੋ, ਲੀਵਰ ਨੂੰ ਉਹ ਚੀਜ਼ ਠੀਕ ਕਰਦੀ ਹੈ ਜਿਹੜੀ ਕੜਵੀ ਹੈ। ਇਹ ਕੜਵੀ ਚੀਜ਼ਾਂ ਲੈਣੀਆਂ ਪੈਣਗੀਆਂ ਲੀਵਰ ਨੂੰ ਠੀਕ ਕਰਨ ਵਾਸਤੇ। ਇਹਨੂੰ ਅਗਰ ਤੁਸੀਂ ਮਿੱਠਾ ਬਣਾਉਣਾ ਚਾਹੁੰਦੇ ਹੋ, ਇਹਦੇ ਸ਼ਹਿਦ ਮਿਕਸ ਕਰਕੇ ਦੇ ਦਿਓ ਬੱਚੇ ਨੂੰ। ਮਿੱਠੀ ਚੀਜ਼ ਉਹਦੇ ਨਾਲ ਦੇ ਦਿਓ, ਸ਼ਿਕੰਜਵੀ ਨਾਲ ਦੇ ਦਿਓ। ਸ਼ਿਕੰਜੀ ਬਣਾਈ, ਸ਼ਿਕੰਜੀ 'ਚ ਮਿੱਠਾ ਜ਼ਿਆਦਾ ਪਾ ਲਿਆ, ਦੇ ਦਿਓ।
ਜੀ
ਮਿੱਠੇ 'ਚ ਵੀ ਤੁਸੀਂ ਗੁੜ ਦਾ ਯੂਜ਼ ਕਰਨਾ ਹੈ, ਚੀਨੀ ਨਹੀਂ ਲੈਣੀ ਮਿੱਠਾ ਬਣਾਉਣ ਵਾਸਤੇ ਜੀ।
ਜੀ ਸਰ, ਇੱਕ ਚੀਜ਼ ਹੋਰ ਦੱਸੋ, ਜਿਵੇਂ ਅਭੀ ਤਾਂ ਆਪਾਂ ਫੈਟੀ ਲੀਵਰ ਦੀ ਗੱਲ ਕਰ ਰਹੇ ਸੀਗੇ ਕਿ ਇਹਨੂੰ ਆਪਾਂ ਠੀਕ ਕਰ ਸਕਦੇ ਹਾਂ। ਕਈ ਵਾਰੀ ਕੀ ਹੁੰਦਾ ਕਿ ਸਾਡੇ ਲੀਵਰ ਦੇ ਵਿੱਚ ਨਾ ਐਸ ਜੀ ਓ ਟੀ ਕਈ ਉਹਨੂੰ ਕਹਿੰਦੇ ਸਜੋਟ ਵਗੈਰਾ, ਉਹ ਵੱਧ ਜਾਂਦੇ ਆ ਜੀ।
ਬਿਲਕੁਲ। ਦੇਖੋ, ਲੀਵਰ ਦਾ ਜਦੋਂ ਅਸੀਂ ਮਾਡਰਨ ਸਾਇੰਸ ਆ ਗਈ ਹੈ, ਇਹਦੇ ਟੈਸਟ ਕਰਨੇ ਆ। ਇਸ ਟੈਸਟ 'ਚ ਸਾਨੂੰ ਮੇਨ ਜਿਹੜੀ ਚੀਜ਼ਾਂ ਦੇਖਣੀਆਂ ਹੁੰਦੀਆਂ, ਉਹ ਦੇਖਣੀਆਂ ਹੁੰਦੀਆਂ, ਇੱਕ ਤੇ ਬਿਲੀਰੂਬਿਨ ਵੀ ਪੀਲੀਆ ਤੇ ਨਹੀਂ ਹੋ ਰਿਹਾ। ਇੱਕ ਉਹਦੇ ਚ ਹੁੰਦਾ ਹੈ S G O T, S G P T। ਇਹ ਦੋਨੋਂ ਐਂਜ਼ਾਈਮਸ ਹੈ ਲੀਵਰ ਦੇ। ਇਹ ਐਂਜ਼ਾਈਮਸ ਪਹਿਲੇ ਦੱਸ ਦਿੰਦੇ ਆ ਸਾਨੂੰ ਵੀ ਤੁਹਾਡਾ ਲੀਵਰ ਖਰਾਬ ਵਾਲੇ ਪਾਸੇ ਤੁਰ ਰਿਹਾ। ਮੰਨ ਲਓ ਇਹਦੀ ਨਾਰਮਲ ਰੇਂਜ ਹੈ ਚਾਲੀ, ਤੁਹਾਡਾ ਪੰਜਾਹ ਆ ਗਿਆ, ਇਹ ਤੁਰ ਪਿਆ ਤੁਹਾਡਾ ਲੀਵਰ ਖਰਾਬ ਹੋਣ ਵਾਸਤੇ। ਪਰ ਕਿਉਂਕਿ ਅਸੀਂ ਡਾਕਟਰ ਨਾ ਵੈਦ ਹਾਂ, ਸਾਨੂੰ ਪਤਾ ਹੈ ਕਈ ਵਾਰੀ ਮਰੀਜ਼ਾਂ ਦਾ O T P T ਵੱਧਦਾ ਵੀ ਨਹੀਂ ਹੈ, ਪਰ ਲੀਵਰ ਖਰਾਬ ਹੋ ਰਿਹਾ ਹੁੰਦਾ। ਅਲਟਰਾਸਾਊਂਡ ਤੋਂ ਪਤਾ ਲੱਗਦਾ ਹੈ, ਖੂਨ ਦੀ ਜਾਂਚ ਕਰਾਓ, ਲੀਵਰ ਟੈਸਟ ਕਰਾਓ, ਉਹਦੇ ਚ ਨਾਰਮਲ ਹੁੰਦਾ ਪਰ ਖਰਾਬ ਹੋ ਰਿਹਾ ਹੁੰਦਾ। ਫਿਰ ਉਹਦੇ ਚ ਇੱਕ ਚੀਜ਼ ਹੁੰਦੀ ਹੈ ਐਲਕਲਾਈਨ ਫਾਸਫੇਟੇਜ਼, ਉਹ ਵੀ ਦੇਖਣਾ ਹੁੰਦਾ ਸਾਨੂੰ। ਇੱਕ G G T P ਹੁੰਦਾ, ਉਹ ਵੀ ਦੇਖਣਾ ਹੁੰਦਾ। ਮੇਨ S G O T P T ਹੁੰਦਾ, ਅਗਰ ਤੁਹਾਡਾ ਇਹ ਵੱਧ ਰਿਹਾ ਹੈ ਤੇ ਨਾਲੇ ਦੀ ਨਾਲੇ ਤੁਹਾਨੂੰ ਘਰੇਲੂ ਨੁਸਖਾ ਯੂਜ਼ ਕਰ ਲੈਣਾ ਚਾਹੀਦਾ ਜਾਂ ਆਯੁਰਵੈਦਿਕ ਦਵਾਈ ਯੂਜ਼ ਕਰਨੀ ਚਾਹੀਦੀ।
ਜੀ ਸਰ, ਕਈ ਵਾਰੀ ਕਈ ਲੋਕ ਕਹਿੰਦੇ ਕਿ ਅਸੀਂ ਜਿਵੇਂ ਆਮਲਾ ਵਗੈਰਾ ਨੂੰ ਯੂਜ਼ ਕਰਦੇ ਹੈਗੇ ਤਾਂ ਸਾਨੂੰ ਜਿਹੜੇ ਦਸਤ ਲੱਗ ਜਾਂਦੇ ਹੈਗੇ ਆ, ਤਾਂ ਉਹਦਾ ਕੀ ਕਾਰਨ ਹੁੰਦਾ ਹੈਗਾ ਕਿ ਉਹਨਾਂ ਨੂੰ ਜੇ ਇਹ ਚੀਜ਼ ਹਜ਼ਮ ਨਹੀਂ ਆ ਰਹੀ ਜਾਂ ਫਿਰ ਜਿਹੜਾ ਉਹਨਾਂ ਦਾ ਲੀਵਰ ਠੀਕ ਹੋ ਰਿਹਾ ਤਾਂ ਲੱਗ ਰਿਹਾ ਉਹਨਾਂ ਨੂੰ?
ਦੇਖੋ, ਬੋਡੀ ਆਪਣੀ ਤਰਫੋਂ ਤੇ ਵੇਸਟ ਨੂੰ ਬਾਹਰ ਕੱਢਦੀ ਹੈ, ਉਹ ਚਾਹੇ ਵੋਮਿਟਿੰਗ ਉਲਟੀ ਕਰਕੇ ਕੱਢੇ ਜਾਂ ਦਸਤ ਲਾ ਕੇ ਕੱਢੇ ਜਾਂ ਯੂਰਿਨ ਦੇ ਥਰੂ ਕੱਢੇ ਜਾਂ ਸਵੈਟਿੰਗ ਦੇ ਥਰੂ ਕੱਢੇ। ਪਸੀਨਾ ਵੀ ਡਿਟੌਕਸੀਫਾਈ ਕਰਨਾ ਹੈ, ਉਲਟੀ ਆਣਾ ਵੀ ਡਿਟੌਕਸੀਫਾਈ ਹੋਣਾ ਹੈ। ਤੁਸੀਂ ਕੋਈ ਗਲਤ ਮਲਤ ਚੀਜ਼ ਖਾਧੀ, ਬੋਡੀ ਨੇ ਉਹਦਾ ਰਿਐਕਸ਼ਨ ਕਰਨਾ ਹੈ। ਢਿੱਡੇ ਚੀਜ਼ ਪਈ ਹੈ ਤੁਹਾਡੀ, ਉਹ ਪਚ ਨਹੀਂ ਰਹੀ, ਸਰੀਰ ਕੀ ਕਰੇਗਾ? ਉਹਨੂੰ ਬਾਹਰ ਸੁੱਟੇਗਾ, ਉਲਟੀ ਆ ਗਈ। ਉਹ ਚੀਜ਼ ਥੋੜੀ ਜਿਹੀ ਪਚ ਗਈ, ਢਿੱਡ ਤੋਂ ਥੱਲੇ ਚਲੀ ਗਈ, ਹੁਣ ਉਹ ਉਲਟੀ ਦੇ ਥਰੂ ਤੇ ਬਾਹਰ ਨਹੀਂ ਆ ਸਕਦੀ। ਬੋਡੀ ਉਹਦੇ ਤੇ ਰਿਐਕਸ਼ਨ ਕਰੇਗਾ, ਐਕਸ਼ਨ ਲਏਗਾ, ਉਹ ਦਸਤ ਦੇ ਥਰੂ ਬਾਹਰ ਕੱਢ ਦੇਗਾ।
ਜੀ।
ਕੋਈ ਚੀਜ਼ ਐਬਜ਼ੌਰਬ ਹੋ ਗਈ ਬੋਡੀ 'ਚ, ਫਿਲਟਰ ਹੋ ਕੇ ਖੂਨ ਨੂੰ ਸਾਫ਼ ਕਰਦੇ ਕਰਦੇ ਉਹਨੂੰ ਕੋਈ ਗੰਦੀ ਚੀਜ਼ ਮਿਲੀ, ਉਹ ਯੂਰਿਨ ਦੇ ਥਰੂ ਬਾਹਰ ਕੱਢ ਦੇਗਾ। ਬੋਡੀ ਨੇ ਸਿਸਟਮ ਬਣਾਇਆ ਹੋਇਆ ਆਪਣਾ ਚੀਜ਼ਾਂ ਨੂੰ ਬਾਹਰ ਕੱਢਣ ਦਾ। ਜਿਹੜਾ ਜਦੋਂ ਅਸੀਂ ਆਂਵਲਾ ਲੈਂਦੇ ਆ, ਭੂਮੀ ਆਂਵਲਾ ਲੈਂਦੇ ਆ, ਕਈ ਚੀਜ਼ਾਂ ਦਾ ਢਿੱਡ ਜਿਹੜਾ ਹੈ ਨਾ, ਕਈ ਲੋਕਾਂ ਦਾ ਢਿੱਡ ਹੈ ਉਹ ਇਦਾਂ ਦਾ ਹੁੰਦਾ ਹੈ, ਮ੍ਰਿਦੂ ਢਿੱਡ ਹੁੰਦਾ ਹੈ ਵੀ ਦੁੱਧ ਵੀ ਪੀ ਲੈਣ ਤੇ ਦਸਤ ਲੱਗ ਜਾਂਦੇ ਆ। ਉਹਨਾਂ ਦੀ ਅਗਨੀ ਉਦਾਂ ਦੀ ਹੈ।
ਜੀ।
ਜਿਨ੍ਹਾਂ ਦੀ ਸਟਰੋਂਗ ਅਗਨੀ ਹੈ, ਉਹਨੂੰ ਦੁੱਧ ਪਿਆਓ, ਕੁਝ ਵੀ ਨਹੀਂ ਹੁੰਦਾ। ਕਈ ਲੋਕੀ ਦੇਖੇ ਹੋਣੇ, ਦੁੱਧ ਪੀ ਲੈਂਦੇ ਆ ਜੀ, ਸਵੇਰੇ ਮੋਸ਼ਨ ਆ ਜਾਂਦਾ। ਉਹ ਸਾਡੀ ਅਗਨੀ ਤੇ ਡਿਪੈਂਡ ਕਰਦਾ। ਪਰ ਆਂਵਲਾ ਖਾਣ ਨਾਲ ਜਨਰਲੀ ਦਸਤ ਨਹੀਂ ਲੱਗਦੇ। ਉਹ ਕਿਉਂਕਿ ਅੰਦਰ ਦਾ ਵੇਸਟ ਬਾਹਰ ਕੱਢਦਾ, ਇਸ ਕਰਕੇ ਬੰਦੇ ਨੂੰ ਇਹ ਲੱਗਦਾ ਹੈ ਮੈਨੂੰ ਮੋਸ਼ਨ ਜ਼ਿਆਦਾ ਆਇਆ।
ਜੀ।
ਠੀਕ ਹੈ, ਪਰ ਉਹ ਢਿੱਡ ਦੀ ਅਗਨੀ, ਅਗਰ ਅਗਨੀ ਆਪਣੀ ਸਮ ਕਰ ਲਾਂਗੇ, ਮਤਲਬ ਬਰਾਬਰ ਕਰ ਲਾਂਗੇ, ਨਾ ਅਗਨੀ ਜ਼ਿਆਦਾ ਹੋਵੇ ਨਾ ਅਗਨੀ ਘੱਟ ਹੋਵੇ, ਤੇ ਸਾਨੂੰ ਦਸਤ ਨਹੀਂ ਲੱਗਣਗੇ।
ਮਤਲਬ ਕਿ ਘਬਰਾਉਣ ਦੀ ਲੋੜ ਨਹੀਂ ਹੈਗੀ, ਜੇ ਲੱਗ ਜਾਂਦੇ ਆ ਤਾਂ ਡਰੋ ਨਾ।
ਬਿਲਕੁਲ ਵੀ ਡਰਨ ਦੀ ਲੋੜ ਨਹੀਂ ਹੈ ਜੀ।
ਜੀ ਸਰ, ਜਾਂਦੇ ਜਾਂਦੇ ਕੋਈ ਐਸੀਆਂ ਟਿਪਸ ਦਿਓ ਕਿ ਲੋਕਾਂ ਦਾ ਜਿਹੜਾ ਫੈਟੀ ਲੀਵਰ ਹੋਵੇ ਹੀ ਨਾ।
ਫੈਟੀ ਲੀਵਰ ਨਾ ਹੋਵੇ, ਉਹਦੇ ਵਾਸਤੇ ਤੇ ਸਿੰਪਲ ਟਿਪਸ ਹੈ ਜੀ। ਕਿਚਨ ਵਿੱਚੋਂ ਸਫੇਦ ਚੀਜ਼ ਬਾਹਰ ਕੱਢ ਦਿਓ, ਦੁੱਧ, ਨਮਕ ਤੇ ਮੈਦਾ, ਇੱਕ ਤੇ ਇਹ ਤਿੰਨ ਚੀਜ਼ਾਂ ਬਾਹਰ ਕੱਢ ਦਿਓ। ਫਿਰ ਡਾਈਟ ਵਿੱਚ ਐਡ ਕਰੋ ਫਾਈਬਰ ਡਾਈਟ, ਸਲਾਦ ਵੱਧ ਤੋਂ ਵੱਧ ਲਓ, ਫਰੂਟ ਵੱਧ ਤੋਂ ਵੱਧ ਲਓ, ਤੁਹਾਨੂੰ ਨਹੀਂ ਹੋਏਗਾ। ਬਾਹਰ ਦੀ ਚੀਜ਼ਾਂ ਅਵੋਇਡ ਕਰ ਸਕਦੇ ਹੋ ਤੇ ਮੇਨ ਮੇਨ ਅਵੋਇਡ ਕਰ ਦਿਓ। ਪੀਜ਼ਾ ਬੰਦ ਕਰ ਦਿਓ, ਬਰਗਰ ਬੰਦ ਕਰ ਦਿਓ, ਨੂਡਲਸ ਬੰਦ ਕਰ ਦਿਓ, ਐਵੇਂ ਦੀ ਚੀਜ਼ਾਂ। ਕਦੀ ਪਕੌੜੇ ਖਾਣ ਦਾ ਮਨ ਹੈ, ਕਦੀ ਮਹੀਨੇ 'ਚ, ਪੰਦਰਾਂ ਦਿਨ 'ਚ ਖਾ ਲਓ, ਜੀਣਾ ਵੀ ਤੇ ਹੈ ਆਪਾਂ, ਪਰ ਕੋਸ਼ਿਸ਼ ਕਰੋ ਕਿ ਇਹਨਾਂ ਦੀ ਪਰਹੇਜ਼ ਰੱਖਿਆ ਜਾਵੇ। ਫਿਰ ਜੇ ਕਿਸੇ ਦਿਨ ਕੋਈ ਗਲਤ ਮਲਤ ਚੀਜ਼ ਖਾਧੀ ਜਾਂਦੀ ਹੈ ਤੇ ਤੁਸੀਂ ਸਰੀਰ ਦੇ ਉੱਤੇ ਕੰਮ ਜ਼ਰੂਰ ਕਰਨਾ ਹੈ। ਉਹਦੇ ਵਾਸਤੇ ਐਕਸਰਸਾਈਜ਼ ਕਰੋ ਤਾਂ ਕਿ ਜਿਹੜਾ ਜ਼ਿਆਦਾ ਫੈਟ ਲਿੱਤਾ ਗਿਆ ਉਹ ਬਰਨ ਹੋ ਜੇ, ਉਹਦੇ ਤੇ ਕੰਮ ਕਰੋ, ਯੋਗਾ ਕਰੋ। ਇਹ ਚੀਜ਼ਾਂ ਦਾ ਯੂਜ਼ ਕਰੋਗੇ, ਤੁਹਾਨੂੰ ਕਦੀ ਵੀ ਫੈਟੀ ਲੀਵਰ ਨਹੀਂ ਹੋਏਗਾ ਜੀ।
ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you.
ਜੀ ਦਰਸ਼ਕੋ, ਵਾਕਈ ਸਰ ਉਹਨਾਂ ਨੇ ਵਡਮੁੱਲੀ ਜਾਣਕਾਰੀ ਦਿੱਤੀ ਹੈ ਕਿ ਆਪਾਂ ਜਿਹੜਾ ਆਪਣੇ ਘਰ ਦੇ ਵਿੱਚ ਹੀ ਆਪਣੇ ਫੈਟੀ ਲੀਵਰ ਨੂੰ ਵੀ ਠੀਕ ਕਰ ਸਕਦੇ ਹਾਂ। ਜ਼ਰੂਰੀ ਹੈ ਕਿ ਸਾਨੂੰ ਗਿਆਨ ਹੋਣਾ ਚਾਹੀਦਾ ਕਿ ਅਸੀਂ ਉਸ ਦੀ ਵਰਤੋਂ ਕਿਸ ਤਰੀਕੇ ਨਾਲ ਕਰਨੀ ਹੈ। ਉਮੀਦ ਕਰਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਵੇਗਾ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।